ਭਾਈ ਪੁਨੀਤ ਸਿੰਘ, ਜੋ ਪਹਿਲਾਂ ਵੀ ਗੁਰੂ ਘਰ ਤੋਂ ਇੱਥੋਂ ਆਸ਼ੀਰਵਾਦ ਲੈ ਕੇ ਯਾਤਰਾ ਤੇ ਨਿਕਲਿਆ ਸੀ ਤੇ ਮੁੜ ਕੇ ਆਉਣ ਤੇ ਵਾਪਸ ਜਦੋਂ ਆਇਆ ਤੇ ਉਦੋਂ ਵੀ ਇਸ ਨੂੰ ਸਨਮਾਨਿਤ ਕੀਤਾ ਗਿਆ ਸੀ। ਵੇਖੋ, ਬਹੁਤ ਵੱਡੀ ਗੱਲ ਹੈ ਕਿ ਇਸ ਨੇ ਹੁਣ ਤੱਕ ਸਕੇਟਿੰਗ ਦੇ ਰਾਹੀਂ ਚਾਰ ਯਾਤਰਾਵਾਂ ਕਰ ਲਈਆਂ ਨੇ ਅਤੇ ਜਦੋਂ ਵੀ ਜਾਂਦਾ ਹੈ ਪੂਰੇ ਜਾਹੋ ਜਲਾਲ ਦੇ ਨਾਲ, ਜਿੱਥੇ ਆਪਣਾ ਸਮਾਨ ਇਹਨੇ ਪਿੱਛੇ ਆਪਣੀ ਪਿੱਠ ਤੇ ਕਿੱਟ ਦੇ ਰਾਹੀਂ ਪਾਇਆ ਹੁੰਦਾ ਤੇ ਨਾਲ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਵੀ ਲਾ ਕੇ ਚੱਲਦਾ। ਤਾਂ ਇੱਕ ਬੜੇ ਸੁੰਦਰ ਤਰੀਕੇ ਦੇ ਨਾਲ ਇਹ ਗੁਰਸਿੱਖੀ ਦਾ ਪ੍ਰਚਾਰ ਵੀ ਕਰਦਾ। ਉਹ ਇਸ ਕਰਕੇ ਮੈਂ ਉਹਨਾਂ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹਾਂਗਾ ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਜਾ ਰਹੇ ਨੇ। ਭਾਈ ਵੇਖੋ, ਇਸ ਬੱਚੇ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹਨੇ ਗੁਰਸਿੱਖੀ ਨੂੰ ਇੰਨਾ ਪ੍ਰਣਾ ਪ੍ਰਣਾਇਆ ਗਿਆ ਹੈ। ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਯਾਤਰਾ ਕੀਤੀ, ਫਿਰ ਸ੍ਰੀ ਫਤਿਹਗੜ੍ਹ ਸਾਹਿਬ ਦੀ, ਫਿਰ ਸ੍ਰੀ ਅਬਚਲ ਹਜੂਰ ਸਾਹਿਬ ਦੀ ਯਾਤਰਾ ਕਰਕੇ ਵਾਪਸ ਮੁੜਿਆ ਤੇ ਹੁਣ shri hemkunt sahib ਤੋਂ ਵਾਪਸ।